ਨਮਸਕਾਰ, ਤੁਸੀਂ ਦੇਖ ਰਹੇ ਹੋ PROVINCE HEADLINE। ਅੱਜ ਅਮਰੀਕਾ ਦੀ ਸੰਸਥਾ ਦੀ ਇੱਕ ਟੀਮ ਵੱਲੋਂ ਅੱਜ ਸਾਬਕਾ ਵਿਧਾਇਕ ਗੁਰ ਪ੍ਰਤਾਪ ਸਿੰਘ ਵਡਾਲਾ ਦੀ ਅਗਵਾਈ ਵਿੱਚ ਹੜ੍ਹ ਪੀੜਤ ਇਲਾਕੇ ਪਿੰਡ ਬਾਊਪੁਰ ਦੇ ਘਰਾਂ ਦੇ ਵਿੱਚ ਜ਼ਰੂਰਤ ਦਾ ਸਮਾਨ, ਮੱਛਰਦਾਨੀਆਂ, ਬਿਸਤਰੇ, ਗੱਦੇ ਆਦਿ ਹੋਰ ਜ਼ਰੂਰਤ ਦਾ ਸਮਾਨ ਵੰਡਿਆ ਗਿਆ। ਗੁਰ ਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਕਿ ਪਹਿਲਾਂ ਵੀ ਜ਼ਰੂਰਤ ਦਾ ਸਮਾਨ ਇਸ ਟੀਮ ਵੱਲੋਂ ਵੰਡਿਆ ਗਿਆ ਹੈ ਤੇ ਅੱਗੋਂ ਵੀ ਜਿੱਥੇ ਵੀ ਜ਼ਰੂਰਤ ਹੋਵੇਗੀ, ਘਰਾਂ ਦੇ ਵਿੱਚ ਜ਼ਰੂਰਤ ਦਾ ਸਮਾਨ ਵੰਡਿਆ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੰਗਤਾਂ ਦੇ ਨਾਲ, ਵਿਸ਼ੇਸ਼ ਤੌਰ ਤੇ ਜਿਨ੍ਹਾਂ ਵਿੱਚ ਅਮਰੀਕਾ ਤੋਂ ਬਹੁਤ ਹੀ ਵੱਡੇ ਕਾਰੋਬਾਰੀ ਤੇ ਪੰਥ ਦੇ ਸੇਵਾਦਾਰ, ਸਮਾਜ ਦੇ ਸੇਵਾਦਾਰ ਸਰਦਾਰ ਓਂਕਾਰ ਸਿੰਘ ਜੀ ਦੌਲਤਪੁਰ, ਜਿਨ੍ਹਾਂ ਦਾ ਉੱਥੇ ਕਾਰੋਬਾਰ ਹੈ ਅਮਰੀਕਾ ਦੇ ਨਿਊਯਾਰਕ ਤੇ ਨਿਊ ਜਰਸੀ ਸਟੇਟਾਂ ਵਿੱਚ, ਉਹ ਆਪਣੀ ਸੰਸਥਾ ਦੇ ਨਾਲ ਉਹ ਆਪਣੇ ਦਿੱਲੀ ਤੋਂ, ਗੁੜਗਾਉਂ ਤੋਂ ਆਏ ਨੇ ਤੇ ਇੱਥੇ ਆਪਣੇ ਬਾਊਪੁਰ ਜਦੀਦ, ਬਾਊਪੁਰ ਮੰਡ ਦੇ ਇਲਾਕੇ ਵਿੱਚ ਪਰਿਵਾਰਾਂ ਨੂੰ ਜਿਹੜੇ ਘਰ ਦਾ ਸਮਾਨ ਆ, ਮੰਜੇ ਨੇ, ਬਿਸਤਰੇ ਨੇ, ਗੱਦੇ ਆ, ਕੰਬਲ ਆ ਜਾਂ ਹੋਰ ਜਿਹੜਾ ਆਪਾਂ ਘਰਾਂ 'ਚ ਇਸਤੇਮਾਲ ਕਰਦੇ ਆ, ਉਹ ਦੇਣ ਵਾਸਤੇ। ਇੱਕ ਦਿਨ ਪਹਿਲਾਂ ਵੀ ਆਏ ਸੀਗੇ ਇਹ, ਉਦੋਂ ਵੀ ਵੰਡ ਕੇ ਗਏ ਆ। ਕਾਫੀ ਪਰਿਵਾਰਾਂ ਨੂੰ ਉਦੋਂ ਉਹਨਾਂ ਦੀ ਮਦਦ ਹੋਈ ਆ ਤੇ ਬਾਕੀਆਂ ਦੀ ਅੱਜ ਮਦਦ ਕਰਕੇ ਜਾਣਗੇ। ਪਹਿਲਾਂ ਤਾਂ ਅਸੀਂ ਸਰਦਾਰ ਓਂਕਾਰ ਸਿੰਘ ਜੀ ਦੇ, ਇਹਨਾਂ ਦੀ ਸਾਰੀ ਟੀਮ ਦੇ ਤੇ ਆਪਣੇ ਸਾਰੇ ਜਥੇਦਾਰਾਂ ਦੇ, ਸਰਦਾਰ ਮੇਜਰ ਸਿੰਘ ਚੇਅਰਮੈਨ ਸਾਹਿਬ ਨੇ ਤੇ ਸਰਦਾਰ ਮਲਕੀਤ ਸਿੰਘ ਜੀ ਸਰਪੰਚ ਸਾਹਿਬ ਜਿਹੜੇ ਉਹਨਾਂ ਦੇ ਭਤੀਜੇ ਨੇ ਦੌਲਤਪੁਰ ਤੋਂ, ਸਾਰੀ ਉਹਨਾਂ ਦੀ ਜਿਹੜੀ ਸੰਸਥਾ ਦੇ ਬਹੁਤ ਧੰਨਵਾਦੀ ਰਿਣੀ ਆ, ਜਿਨ੍ਹਾਂ ਨੇ ਅਮਰੀਕਾ ਤੋਂ ਦੇਖੋ ਆ ਕੇ ਉਹਨਾਂ ਨੂੰ ਪੰਜਾਬ ਦਾ ਦਰਦ ਸੀ, ਆਪਣੇ ਪੰਜਾਬੀਆਂ ਦੀ ਇਸ ਜਿਹੜੀ ਸੰਕਟ ਦੀ ਘੜੀ ਵਿੱਚ ਉਹਨਾਂ ਨੂੰ ਉਹਨਾਂ ਦੇ ਮਨ ਦੀ ਇਹ ਸੋਚ ਸੀ ਕਿ ਅਸੀਂ ਵੀ ਜਾ ਕੇ ਆਪਣਾ ਹਿੱਸਾ ਪਾਈਏ, ਯੋਗਦਾਨ ਪਾਈਏ, ਮਦਦ ਕਰਕੇ ਆਈਏ। ਤੇ ਇਸ ਖਾਤਰ ਸਮੁੱਚੇ ਦੇਸ਼ ਵਿੱਚੋਂ ਬਹੁਤ ਵੱਡੀਆਂ ਸੰਸਥਾਵਾਂ ਨੇ, ਐਨਜੀਓਜ਼ ਨੇ, ਆਪਣੇ ਪੰਜਾਬ ਵਿੱਚ ਸੰਤ ਮਹਾਂਪੁਰਖਾਂ ਨੇ, ਧਾਰਮਿਕ ਸ਼ਖਸੀਅਤਾਂ ਨੇ, ਗੁਰੂ ਘਰਾਂ ਨੇ, ਹੋਰ ਪੰਜਾਬੀਆਂ ਨੇ ਸਾਰੇ ਪੰਜਾਬ ਦੇ ਵੱਖਰੇ ਵੱਖਰੇ ਜ਼ਿਲ੍ਹਾ ਜ਼ਿਲ੍ਹਿਆਂ ਚੋਂ ਇੱਥੇ ਆ ਕੇ ਬਹੁਤ ਵੱਡੇ ਪੱਧਰ ਤੇ ਮਦਦ ਕੀਤੀ ਹੈ। ਤਾਂ ਕਿਸੇ ਕੋਈ ਗੱਲ ਦੀ ਬਹੁਤੀ ਕੋਈ ਇਹਨਾਂ ਨੂੰ ਇਸ ਸਮੇਂ ਘਾਟ ਨਹੀਂ, ਪਰ ਖੜੇ ਨੇ ਸਰਪੰਚ ਸਾਹਿਬ ਆਪਣੇ, ਤੁਸੀਂ ਦੇਖ ਸਕਦੇ ਹੋ ਬਾਊਪੁਰ ਜਦੀਦ ਦੇ ਬੜੇ ਸਿਆਣੇ ਆਪਣੇ ਲੋਕ ਸੇਵਾਦਾਰ ਨੇ ਤੇ ਇਹਨਾਂ ਨੇ ਸਾਨੂੰ ਦੱਸਿਆ ਕਿ ਬਹੁਤ ਵੱਡੇ ਪੱਧਰ ਤੇ, ਜੰਗੀ ਪੱਧਰ ਤੇ ਇਹ ਜਿਹੜੀ ਮਿੱਟੀ ਇਕੱਠੀ ਕਰ ਰਹੇ ਆ, ਜਿਹੜੀ ਮਿੱਟੀ ਆਪਣੇ ਖੱਤਿਆਂ 'ਚ ਆ ਗਈ ਹੈ ਦੋ ਦੋ ਚਾਰ ਚਾਰ ਫੁੱਟ, ਉਹਨੂੰ ਕਰਾਹ ਕਰਕੇ ਤੇ ਉਹਨੂੰ ਉਹਦੇ ਤੋੜੇ ਬਣਾ ਰਹੇ ਨੇ। ਉਸ ਮਿੱਟੀ ਨੂੰ ਦੁਬਾਰਾ ਆਪਣੇ ਬੋਰਿਆਂ 'ਚ ਪਾ ਕੇ ਤੇ ਉਹਨੂੰ ਬੰਨ ਬੰਨਣ ਵਾਸਤੇ ਉਹਨੂੰ ਇਸਤੇਮਾਲ ਕੀਤਾ ਜਾਊਗਾ। ਸੋ ਇਸ ਸਮੇਂ ਅਸੀਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ, ਜੋ ਸਰਪੰਚ ਸਾਹਿਬ ਨੇ ਸਾਨੂੰ ਦੱਸਿਆ ਕਿ ਇਹਨਾਂ ਨੂੰ ਹੁਣ ਜ਼ਿਆਦਾ ਚਾਹੀਦਾ ਡੀਜ਼ਲ, ਕਰਕੇ ਡੀਜ਼ਲ ਦੇ ਨਾਲ ਹੀ ਮਿੱਟੀ ਇਕੱਠੀ ਹੋ ਸਕਦੀ ਹੈ, ਡੀਜ਼ਲ ਦੇ ਨਾਲ ਹੀ ਜ਼ਮੀਨ ਆਪਣੇ ਪੱਧਰੀ ਹੋਊਗੀ ਤੇ ਜ਼ਮੀਨ ਤਿਆਰ ਹੋਊਗੀ। ਅਗਰ ਇਹ ਸਾਰੀਆਂ ਇਹਨਾਂ ਨੂੰ ਚੀਜ਼ਾਂ ਮਿਲ ਜਾਣ ਤੇ ਇਹ ਕਣਕ ਦੀ ਫਸਲ ਲਾਉਣ ਵਾਸਤੇ ਇਹ ਆਪਣੀ ਤਿਆਰੀ ਕਰ ਲੈਣਗੇ। ਤੇ ਡੀਜ਼ਲ ਦੇ ਨਾਲ ਇਹਨਾਂ ਨੂੰ ਕੁਝ ਮਾਇਆ ਦੀ ਮਦਦ ਵੀ ਚਾਹੀਦੀ ਹੈ, ਕਰਕੇ ਤਾਰ ਦੇ ਨਾਲ ਬੋਰੇ ਬੰਨਣੇ ਆ ਜਾਂ ਟਰੈਕਟਰਾਂ ਦੀ ਆਪਣੇ ਲੋੜ ਹੈਗੀ ਆ, ਉਹ ਵੀ ਆਪਾਂ ਨੂੰ ਕਰਨੀ ਚਾਹੀਦੀ ਆ। ਤੇ ਨਾਲ ਨਾਲ ਆਪਾਂ ਨੂੰ ਟਰੈਕਟਰ ਵੀ ਜਿਹੜੇ ਜਿਹੜੇ ਪਿੰਡਾਂ ਤੋਂ ਟਰੈਕਟਰ ਆ ਸਕਦੇ ਹਨ, ਕੱਲ ਨੂੰ ਤਕਰੀਬਨ ਪੈਂਤੀ ਚਾਲੀ ਟਰੈਕਟਰ ਆਪਣੇ ਉੱਥੋਂ ਨਕੋਦਰ ਮਹਿਤਪੁਰ ਦੇ ਇਲਾਕੇ ਤੋਂ ਆ ਰਹੇ ਆ, ਇੱਕ ਟੈਂਕਰ ਡੀਜ਼ਲ ਦਾ ਲੈ ਕੇ ਆ ਰਹੇ ਆ। ਉਹਨਾਂ ਨੇ ਇਸ ਬੰਨ ਨੂੰ ਬੰਨਣ ਵਾਸਤੇ, ਮਿੱਟੀ ਇਕੱਠੀ ਕਰਨ ਵਾਸਤੇ ਜਾਂ ਮਿੱਟੀ ਪਾਉਣ ਵਾਸਤੇ ਆਪਣਾ ਦੋ ਚਾਰ ਦਿਨ ਦਾ ਯੋਗਦਾਨ ਪਾ ਕੇ ਜਾਣਗੇ। ਸੋ ਇਸ ਸਮੇਂ ਇਹ ਜੋ ਸਰਪੰਚ ਸਾਹਿਬ ਕਹਿ ਰਹੇ ਆ, ਇਸ ਆਪਣੇ ਜ਼ਿਆਦਾ ਚੀਜ਼ ਦੀ ਲੋੜ ਹੈ ਡੀਜ਼ਲ ਦੀ, ਕੁਛ ਮਾਇਆ ਦੀ, ਜਾਂ ਬੰਨ ਨੂੰ ਜਿਵੇਂ ਆਪਾਂ ਬੰਨਣਾ ਆ, ਮਿੱਟੀ ਇਕੱਠੀ ਕਰਕੇ ਬੋਰੇ ਬਣਾ ਕੇ ਤੇ ਬੰਨ ਤੇ ਆਪਣੇ ਮਜ਼ਬੂਤ ਕੀਤਾ ਜਾਵੇ, ਬੰਨ ਤੇ ਉਹ ਬੋਰੇ ਸਿੱਟੇ ਜਾਣ ਤਾਂ ਕਿ ਇਹ ਦੁ- ਦੁਬਾਰਾ ਜਿਹੜੀ ਜ਼ਮੀਨ ਹੈ ਸਾਰੀ ਬਿਜਾਈ ਵਾਸਤੇ ਤਿਆਰ ਹੋ ਸਕੇ। ਸੋ ਮੈਂ ਫਿਰ ਇੱਕ ਵੀ- ਅਹ ਅਖੀਰ 'ਚ ਇੱਕ ਵਾਰ ਸਰਦਾਰ ਓਂਕਾਰ ਸਿੰਘ ਜੀ, ਆਪਾਂ ਦੇਖ ਸਕਦੇ ਹਾਂ ਆਪਣੀ ਟਰਾਲੀ ਦੇ ਉੱਪਰ ਖੜੇ ਹੋ ਕੇ ਆਪ ਆਪਣੇ ਹੱਥੀਂ ਸੇਵਾ ਕਰ ਰਹੇ ਨੇ, ਇਹਨਾਂ ਗਰੀਬਾਂ ਨੂੰ ਸਾਰਿਆਂ ਨੂੰ ਅਹ ਸਮਾਨ ਦੇ ਰਹੇ ਨੇ। ਲੋੜ ਬੜੀ ਹੈ ਵਿਚਾਰਿਆਂ ਨੂੰ, ਘਰ ਢਹਿ ਗਏ ਇਹਨਾਂ ਦੇ, ਰਸੋਈਆਂ ਢਹਿ ਗਈਆਂ, ਅੰਦਰ ਜਾ ਕੇ ਆਪਣੇ ਰਹਿ ਨਹੀਂ ਸਕਦੇ, ਸੌ ਨਹੀਂ ਸਕਦੇ, ਮੁਸ਼ਕਲ ਬੜੀ ਆ। ਪਰ ਜਿਵੇਂ ਪੰਜਾਬੀਆਂ ਨੇ ਮਦਦ ਕੀਤੀ ਹੈ, ਕੋਈ ਕਸਰ ਨਹੀਂ ਛੱਡੀ। ਹੌਲੀ ਹੌਲੀ ਇਹਨਾਂ ਵਿਚਾਰੇ ਪਰਿਵਾਰਾਂ ਦਾ ਵੀ ਜਿਹੜਾ ਜੀਵਨ ਆ ਉਹ ਨਾਰਮਲ ਹੋ ਜਾਊਗਾ, ਠੀਕ ਹੋ ਜਾਊਗਾ। ਟਾਈਮ ਲੱਗੂਗਾ, ਕਰਕੇ ਕੁਦਰਤੀ ਮਾਰ ਵੀ ਪਈ ਆ ਤੇ ਸਰਕਾਰਾਂ ਦੀ ਅਣਗਹਿਲੀ ਵੀ ਬਹੁਤ ਵੱਡੇ ਪੱਧਰ ਤੇ ਇਹਨਾਂ ਨੂੰ ਉਹਦਾ ਖਮਿਆਜ਼ਾ ਭੁਗਤਣਾ ਪਿਆ। ਸਰਕਾਰਾਂ ਦਾ ਕੋਈ ਯੋਗਦਾਨ ਨਹੀਂ, ਸਰਕਾਰ ਬੁਰੀ ਤਰ੍ਹਾਂ ਇਸ ਕੰਮ ਵਿੱਚ ਫੇਲ ਹੋ ਗਈ ਆ। ਇਸ ਲਈ ਇਹ ਪੰਜਾਬੀਆਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਸਾਰੇ ਪੰਜਾਬ ਨੇ, ਪੰਜਾਬ ਤੇ ਬਾਹਰੋਂ ਵੀ ਦੂਸਰੇ ਸੂਬਿਆਂ ਦੇ ਲੋਕਾਂ ਨੇ ਵੀ ਇੱਥੇ ਆ ਕੇ, ਚਾਹੇ ਸੁਲਤਾਨਪੁਰ ਲੋਧੀ ਦੀ, ਇਹ ਤਾਂ ਬਾਬੇ ਨਾਨਕ ਦੀ ਪਵਿੱਤਰ ਧਰਤੀ ਹੈ, ਕਿ ਚਾਹੇ ਮੱਖੂ ਹੋਵੇ, ਫਾਜ਼ਿਲਕਾ ਹੋਵੇ, ਅਬੋਹਰ, ਫ- ਆਪਣੇ ਫਿਰੋਜ਼ਪੁਰ, ਉਧਰ ਅਜਨਾਲਾ ਆ ਜਾਂ ਆਪਣੇ ਗੁਰਦਾਸਪੁਰ ਆ, ਸਾਰੇ ਇਲਾਕਿਆਂ 'ਚ ਬਹੁਤ ਜ਼ਿਆਦੀ ਮਦਦ ਪੰਜਾਬੀਆਂ ਵੱਲੋਂ ਕੀਤੀ ਜਾ ਰਹੀ ਹੈ। ਤੇ ਆਉਣ ਵਾਲੇ ਸਮੇਂ 'ਚ ਫਿਰ ਅਸੀਂ ਐਨ ਆਰ ਆਈਜ਼ ਨੂੰ ਵੀ ਅਪੀਲ ਕਰਦੇ ਹਾਂ, ਸਰਦਾਰ ਓਂਕਾਰ ਸਿੰਘ ਜੀ ਵਰਗੇ ਆਪਣੇ ਪਰਿਵਾਰਾਂ ਨੂੰ, ਪੰਥ ਦੇ ਸੇਵਾਦਾਰਾਂ ਨੂੰ, ਉਹ ਵੀ ਹਜੇ ਵੀ ਜੋ ਇਹਨਾਂ ਗਰੀਬਾਂ ਨੂੰ ਲੋੜ ਹੈ, ਬੱਚਿਆਂ ਨੂੰ ਲੋੜ ਆ, ਇਹਨਾਂ ਦੀ ਪੜ੍ਹਾਈ ਵਾਸਤੇ, ਇਹਨਾਂ ਦੇ ਮਕਾਨਾਂ ਵਾਸਤੇ। ਠੀਕ ਹੈ, ਜ਼ਿਮੀਂਦਾਰ ਤਾਂ ਆਪਣੀ ਜਿਹੜੀ ਜ਼ਮੀਨ ਤਿਆਰ ਕਰਕੇ ਫਸਲ ਲਾ ਲੂਗਾ। ਇਹ ਔਖ- ਔਖਿਆਈ ਤਾਂ ਬਹੁਤ ਆ ਜ਼ਿਮੀਂਦਾਰ ਨੂੰ। ਝੋਨੇ ਦੀ ਫਸਲ ਸਾਰੀ ਆਪਾਂ ਦੇਖ ਸਕਦੇ ਹਾਂ ਤਬਾਹ ਹੋ ਗਈ, ਨਹੀਂ ਤਾਂ ਆਪਣੇ ਝੋਨਾ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਦਾ, ਲੱਖ ਲੱਖ ਦਾ ਝੋਨਾ ਨਿਕਲਣਾ ਸੀ ਖੇਤ ਚੋਂ। ਪਰ ਨਾਲ ਨਾਲ ਜਿਹੜੇ ਵਿਚਾਰੇ ਮਿਹਨਤੀ ਪਰਿਵਾਰ ਨੇ, ਜਿਨ੍ਹਾਂ ਦੇ ਘਰ ਆਪਣੇ ਕੱਚੇ ਸੀਗੇ, ਗਾਡਰ ਬਾਲੇ ਦੀਆਂ ਛੱਤਾਂ ਸੀਗੀਆਂ, ਉਹ ਆਪਣੀਆਂ ਛੱਤਾਂ ਡਿੱਗੀਆਂ, ਚੋਣ ਲੱਗ ਪਏ, ਉਹਨਾਂ ਨੂੰ ਵੀ ਬੜੀ ਮਦਦ ਦੀ ਲੋੜ ਆ। ਹੌਲੀ ਹੌਲੀ ਇਹ ਸਾਰਾ ਉਪਰਾਲਾ ਸਮੁੱਚੇ ਪੰਜਾਬੀਆਂ ਵੱਲੋਂ ਤੇ ਜਿਹੜੇ ਲੋਕ ਸੇਵਾਦਾਰ ਨੇ ਉਹਨਾਂ ਵੱਲੋਂ, ਸਰਦਾਰ ਓਂਕਾਰ ਸਿੰਘ ਜੀ ਵਰਗੀਆਂ ਸ਼ਖਸੀਅਤਾਂ ਵੱਲੋਂ ਕੀਤਾ ਜਾਊਗਾ। ਸੋ ਮੈਂ ਓਂਕਾਰ ਸਿੰਘ ਜੀ ਦਾ ਅਖੀਰ 'ਚ ਬਹੁਤ ਬਹੁਤ ਇੱਕ ਵਾਰ ਫੇਰ ਆਪਣੇ ਵੱਲੋਂ, ਸਰਪੰਚ ਸਾਹਿਬ ਵੱਲੋਂ ਧੰਨਵਾਦ ਕਰਦਾ। ਸਰਪੰਚ ਸਾਹਿਬ ਨੂੰ ਫੇਰ ਭਰੋਸਾ ਦੇ ਕੇ ਜਾਵਾਂਗੇ, ਅਸੀਂ ਬੰਨ੍ਹ ਤੇ ਵੀ ਜਾ ਕੇ ਦੇਖ ਕੇ ਆਉਂਦੇ ਹਾਂ, ਹੋਰ ਵੀ ਜਿਹੜੀ ਮਦਦ ਹੋਊਗੀ ਉਹਨਾਂ ਨੂੰ ਵੀ ਕਵਾਂਗੇ। ਸਰਦਾਰ ਓਂਕਾਰ ਸਿੰਘ ਜੀ ਨੂੰ ਆਪਣੇ ਵੱਲੋਂ ਵੀ ਅਸੀਂ ਅੱਗੇ ਪੰਜ ਹਜ਼ਾਰ ਲੀਟਰ ਡੀਜ਼ਲ ਦੇਣ ਦਾ ਐਲਾਨ ਕਰਕੇ ਗਏ ਸੀਗੇ, ਤਕਰੀਬਨ ਡੇਢ ਦੋ ਹਜ਼ਾਰ ਲੀਟਰ ਅਸੀਂ ਦਿੱਤਾ। ਇੱਥੇ ਵੀ ਡੀਜ਼ਲ ਜਿਹੜਾ ਹੋਰ ਲੋੜ ਹੋਊਗੀ ਉਹ ਦੇਵਾਂਗੇ। ਕੱਲ੍ਹ ਨੂੰ ਟੈਂਕਰ ਡੀਜ਼ਲ ਦਾ ਲੈ ਕੇ ਆ ਰਹੇ ਨੇ। ਆਪਣੇ ਵੱਲੋਂ ਜਿਹੜਾ ਵੀ ਸਾਡਾ ਫਰਜ਼ ਹੋਇਆ ਅਸੀਂ ਪੂਰਾ ਉਹਨੂੰ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।